ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਆਪਾਂ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਮੰਡੀ ਸਾਹਿਬ, ਇਤਿਹਾਸਕ ਅਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਪਾਤਸ਼ਾਹੀ ਦਸਵੀਂ। ਇਸ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਜੋ ਨਿਸ਼ਾਨੀਆਂ ਪਈਆਂ ਜੀ, ਇਤਿਹਾਸਕ ਜੋ ਪੁਰਾਤਨ ਨਿਸ਼ਾਨੀਆਂ ਨੇ, ਤੇ ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਉਹਨਾਂ ਨਿਸ਼ਾਨੀਆਂ ਦੇ। ਗੁਰਦੁਆਰਾ ਮੰਡੀ ਸਾਹਿਬ ਹਿਮਾਚਲ, ਇਹ ਇੱਥੋਂ ਦਾ ਜੀ ਇਤਿਹਾਸ ਹੈ। ਠੀਕ ਹੈ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੇ ਅੰਦਰ ਜੋ ਸ਼ਸਤਰ ਨੇ ਗੁਰੂ ਸਾਹਿਬ ਦੇ ਪੁਰਾਤਨ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਸਾਹਿਬ ਸੱਚੇ ਪਾਤਸ਼ਾਹ। ਵਾਹਿਗੁਰੂ। ਇਸ ਅਸਥਾਨ ਤੇ ਜੋ ਗੁਰੂ ਸਾਹਿਬ ਦੀਆਂ ਪੁਰਾਤਨ ਚੀਜ਼ਾਂ ਜੋ ਪਈਆਂ ਗੁਰੂ ਸਾਹਿਬ ਦੀਆਂ। ਵਾਹਿਗੁਰੂ। ਰਬਾਬ।
ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ ਸਾਹਿਬ ਤੇ ਚਲਾਈ ਸਾਹਿਬ। ਤਲਾਈ ਹੈ ਕਿ ਚਲਾਈ ਹੈ?
ਪਲੰਘ ਤੇ
ਪਲੰਘ ਦੀ ਤਲਾਈ। ਉਹਦੇ ਥੱਲੇ ਆ ਕੰਬਲ ਦਿਖਾਉਣ ਲਾ।
ਹਮ। ਨਹੀਂ, ਆਹ ਯਾਰ ਜੀ ਤੇ ਕਾਗਜ਼ ਚੜਾਇਆ।
ਹੂੰ ਹਾਂ, ਤਲਾਈ ਸਾਹਿਬ।
ਆਹ ਹੈ। ਹਾਂ, ਤਲਾਈ ਸਾਹਿਬ ਹੀ ਆ।
ਪੁਰਾਤਨ ਆ
ਹਮ।
ਇਹ, ਲੈਮੀਨੇਸ਼ਨ ਕੀਤੀ ਪੁਰਾਤਨ ਉਹਦੇ ਨਾਲ ਖਰਾਬ ਹੋਣ ਤੋਂ।
ਹਮ। ਇਹ ਬੰਦੂਕ ਸਾਹਿਬ ਆ।
ਹਾਂਜੀ, ਇਹ ਬੰਦੂਕ ਸਾਹਿਬ ਪੁਰਾਤਨ।
ਉਹ ਕੁੱਪੀ।
ਸੱਤ ਫੁੱਟ ਲੰਬੀ ਹੋਊਗਾ।
ਇਹ ਤਾਂ ਬੰਦੇ ਦੇ ਰੱਖ ਕੇ ਚਲਾਉਣੀ ਪੈਂਦੀ ਹੁੰਦੀ ਆ।
ਘੱਟੋ ਘੱਟ ਨੌ ਫੁੱਟ ਦੇ ਨੇੜੇ ਦੱਸਦੇ।
ਇਹ ਤਾਂ ਬੰਦੇ ਦੇ ਮੋਢੇ ਤੇ ਰੱਖ ਕੇ ਚਲਾਉਣੀ ਪੈਂਦੀ ਆ।
ਦੇਖੋ ਜੀ, ਪੁਰਾਤਨ ਹੈ ਇਹ, ਸੱਤ ਫੁੱਟ ਦੇ ਕਰੀਬ ਹੋਊ।
ਹੂੰ।
ਇਹ ਕੁੱਪੀ ਸਾਹਿਬ ਬਰੂਦ ਵਾਲੀ, ਬਰੂਦ ਪੈਂਦਾ ਸੀ ਇਹਦੇ 'ਚ ਇਹਦਾ ਬੰਦੂਕ ਦਾ।
ਹੂੰ।
ਇਹ ਪਲੰਘ ਸਾਹਿਬ ਪੁਰਾਤਨ ਗੁਰੂ ਸਾਹਿਬ ਜੀ ਦਾ, ਤਲਾਈ ਸਾਹਿਬ।